ਜਦੋਂ ਵੀ ਦੁਨੀਆ ਵਿੱਚ ਆਦਰਸ਼ ਔਰਤਾਂ ਦੀ ਗੱਲ ਹੁੰਦੀ ਆ ਤਾਂ ਸਭ ਤੋਂ ਪਹਿਲਾਂ ਭਾਰਤੀ ਔਰਤਾਂ ਦਾ ਜ਼ਿਕਰ ਆਉਂਦਾ, ਕਿਉਂਕਿ ਭਾਰਤੀ ਔਰਤਾਂ ਆਪਣੇ ਪਰਿਵਾਰ ਦੇ ਪ੍ਰਤੀ ਜ਼ਿਆਦਾ ਸਮਰਪਿਤ ਹੁੰਦੀਆਂ, ਖਾਸ ਕਰਕੇ ਆਪਣੇ ਪਤੀ ਦੇ। ਪੁਰਾਣੇ ਸਮਿਆਂ ਵਿੱਚ ਧਰਮ ਦੇ ਠੇਕੇਦਾਰਾਂ ਨੇ ਇਹਨਾਂ ਔਰਤਾਂ ਦੀ ਵਫਾਦਾਰੀ ਨੂੰ ਕਪੜਤਾ ਦੀ ਤੱਕੜੀ ਵਿੱਚ ਤੋਲ ਦਿੱਤਾ ਸੀ, ਜਿਸ ਨੂੰ sati pratha ਆਖਿਆ ਜਾਂਦਾ। ਕਿਵੇਂ ਹੋਈ sati pratha ਦੀ ਸ਼ੁਰੂਆਤ, ਕਿਵੇਂ ਇਸ ਤੇ ਲਾਈ ਗਈ ਰੋਕ, ਕੀ ਕੀ ਸਹਿਣ ਕਰਨਾ ਪੈਂਦਾ ਸੀ ਉਸ ਟਾਈਮ ਔਰਤਾਂ ਨੂੰ, sati pratha ਨੂੰ ਕਿਵੇਂ ਖਤਮ ਕੀਤਾ ਗਿਆ, ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਣਾ। ਤੁਸੀਂ ਵੇਖ ਰਹੇ ਹੋ GS Ghuriana. Bharat ਵਿੱਚ ਪੁਰਾਣੇ ਸਮਿਆਂ ਵਿੱਚ ਦਹੇਜ ਪ੍ਰਥਾ, ਬਾਲ ਵਿਆਹ, sati pratha ਵਰਗੀਆਂ ਦਰਦਨਾਕ ਪ੍ਰਥਾਵਾਂ ਸਮਾਜ ਦਾ ਹਿੱਸਾ ਰਹੀਆਂ, ਜਿਸ ਨੂੰ ਪੂਰਾ ਕਰਨ ਲਈ ਲੋਕਾਂ ਤੇ ਜ਼ੋਰ ਦਿੱਤਾ ਜਾਂਦਾ ਸੀ, ਖਾਸ ਕਰਕੇ ਔਰਤਾਂ ਤੇ। ਇਹਨਾਂ ਵਿੱਚੋਂ ਸਭ ਤੋਂ ਦਰਦਨਾਕ ਤੇ ਖਤਰਨਾਕ ਸੀ sati pratha. ਕੀ ਹੁੰਦੀ ਸੀ sati pratha? ਜਦੋਂ ਕਿਸੇ ਬੰਦੇ ਦੀ ਮੌਤ ਹੋ ਜਾਂਦੀ ਸੀ, ਮੌਤ ਭਾਵੇਂ ਕਿਸੇ ਵੀ ਕਾਰਨ ਹੋਈ ਹੋਵੇ, ਉਸ ਦੀ ਵਿਧਵਾ ਪਤਨੀ ਨੂੰ ਆਪਣੇ ਪਤੀ ਦੀ ਚਿਖਾ ਦੇ ਨਾਲ ਜਿਉਂਦਿਆਂ ਸੜਨਾ ਪੈਂਦਾ ਸੀ। ਕਦੇ-ਕਦੇ ਤਾਂ ਵਿਧਵਾ ਦੀ ਮਰਜ਼ੀ ਹੁੰਦੀ ਸੀ ਤੇ ਕਦੇ-ਕਦੇ ਉਸ ਨੂੰ ਜ਼ਬਰਦਸਤੀ ਮਜਬੂਰ ਕੀਤਾ ਜਾਂਦਾ ਸੀ ਸਤੀ ਹੋਣ ਵਾਸਤੇ। ਇਸ ਪ੍ਰਥਾ ਨੂੰ ਬੰਦ ਕਰਨ ਲਈ ਬਹੁਤ ਕੋਸ਼ਿਸ਼ਾਂ ਹੋਈਆਂ, ਪਰ ਇਸ ਪ੍ਰਥਾ ਨੂੰ ਪੂਰੀ ਤਰ੍ਹਾਂ ਬੰਦ ਨਹੀਂ ਕੀਤਾ ਜਾ ਸਕਿਆ। ਇਸ ਬਾਰੇ ਆਪਾਂ ਵੀਡੀਓ ਵਿੱਚ ਅੱਗੇ ਗੱਲ ਕਰਦੇ ਹਾਂ। ਉਸ ਟਾਈਮ ਕਈ ਛੋਟੀ ਉਮਰ ਦੀਆਂ ਬੱਚੀਆਂ ਨੂੰ ਵੀ ਆਪਣੀ ਜਾਨ ਦੇਣੀ ਪਈ ਸੀ, ਕਿਉਂਕਿ ਉਹਨਾਂ ਦਾ ਵਿਆਹ ਬਹੁਤ ਹੀ ਛੋਟੀ ਉਮਰ ਵਿੱਚ ਜਾਂ ਤਾਂ ਆਪਣੀ ਉਮਰ ਦੇ ਮੁੰਡੇ ਨਾਲ ਜਾਂ ਆਪਣੀ ਉਮਰ ਤੋਂ ਕਾਫੀ ਵੱਡੀ ਉਮਰ ਦੇ ਇਨਸਾਨ ਨਾਲ ਕਰ ਦਿੱਤਾ ਜਾਂਦਾ ਸੀ। ਇਸੇ ਕਾਰਨ ਜਦੋਂ ਪਤੀ ਦੀ ਮੌਤ ਹੋ ਜਾਂਦੀ ਤਾਂ ਪਤਨੀ ਦੀ ਉਮਰ ਦਾ ਵੀ ਖਿਆਲ ਨਹੀਂ ਸੀ ਰੱਖਿਆ ਜਾਂਦਾ। ਕਈ ਮਾਨਤਾਵਾਂ ਦੇ ਅਨੁਸਾਰ ਮਾਤਾ ਦੁਰਗਾ ਦੇ ਰੂਪ ਵਿੱਚ ਮਾਤਾ ਸਤੀ ਨੇ ਭਗਵਾਨ ਸ਼ਿਵ ਦੇ ਅਪਮਾਨ ਦੇ ਬਦਲੇ ਆਪਣੇ ਆਪ ਨੂੰ ਖਤਮ ਕਰ ਲਿਆ ਸੀ। ਜਦੋਂ ਭਗਵਾਨ ਸ਼ਿਵ ਦਾ ਸਤੀ ਦੇ ਪਿਤਾ ਰਾਜਾ ਦਕਸ਼ ਨੇ ਅਪਮਾਨ ਕੀਤਾ ਤਾਂ ਇਸ ਅਪਮਾਨ ਤੋਂ ਦੁਖੀ ਹੋ ਕੇ ਮਾਤਾ ਸਤੀ ਨੇ ਇਹ ਕਦਮ ਚੱਕਿਆ ਸੀ। ਕਿਹਾ ਜਾਂਦਾ ਕਿ ਮਾਤਾ ਸਤੀ ਦੇ ਨਾਮ ਤੋਂ ਹੀ ਇਸ ਪ੍ਰਥਾ ਦਾ ਨਾਂ sati pratha ਪੈ ਗਿਆ, ਪਰ ਇਸ ਨੂੰ ਵੀ sati pratha ਵਰਗਾ ਨਹੀਂ ਸਮਝਿਆ ਜਾਂਦਾ ਸੀ, ਕਿਉਂਕਿ ਉਸ ਟਾਈਮ ਤਾਂ ਸਤੀ ਦਾ ਪਤੀ ਜਿਉਂਦਾ ਸੀ। sati pratha ਵਿੱਚ ਔਰਤਾਂ ਆਪਣੇ ਪਤੀ ਦੀ ਮੌਤ ਤੋਂ ਬਾਅਦ ਆਪਣੇ ਆਪ ਨੂੰ ਖਤਮ ਕਰਦੀਆਂ। ਮਹਾਭਾਰਤ ਵਿੱਚ ਰਾਜਾ ਪਾਂਡੂ ਦੀ ਮੌਤ ਤੋਂ ਬਾਅਦ ਉਸ ਦੀ ਇੱਕ ਪਤਨੀ ਸਤੀ ਹੋਈ ਸੀ। ਇਸ ਤੋਂ ਬਿਨਾਂ ਹਿੰਦੂ ਧਰਮ ਦੇ ਚਾਰੇ ਵੇਦਾਂ ਵਿੱਚ sati pratha ਨਾਲ ਜੁੜੀ ਕੋਈ ਗੱਲ ਨਹੀਂ ਲਿਖੀ। ਇਹ ਪ੍ਰਥਾ ਕਿੱਥੋਂ ਤੇ ਕਿਵੇਂ ਆਈ, ਇਸ ਦਾ ਅੱਜ ਤੱਕ ਕੋਈ ਸਬੂਤ ਨਹੀਂ ਮਿਲਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਤੀਜੀ ਸਦੀ BC ਵਿੱਚ ਇਸ ਪ੍ਰਥਾ ਬਾਰੇ ਥੋੜਾ ਬਹੁਤ ਲਿਖਿਆ ਮਿਲਦਾ। ਇਹ ਵੀ ਮੰਨਿਆ ਜਾਂਦਾ ਕਿ 5ਵੀਂ ਸਦੀ ਤੋਂ 9ਵੀਂ ਸਦੀ ਵਿੱਚ ਇਹ ਪ੍ਰਥਾ ਰਾਜੇ ਮਹਾਰਾਜਿਆਂ ਦੀਆਂ ਵਿਧਵਾ ਪਤਨੀਆਂ ਦੁਆਰਾ ਪੂਰੀ ਕੀਤੀ ਜਾਂਦੀ ਸੀ। ਕਈ ਇਤਿਹਾਸਕਾਰਾਂ ਦੇ ਮੁਤਾਬਕ ਇਸ ਪ੍ਰਥਾ ਨੂੰ ਜੌਹਰ ਕਿਹਾ ਜਾਂਦਾ ਸੀ, ਨਾ ਕਿ sati pratha. Sati pratha ਸਿਰਫ ਆਮ ਨਾਗਰਿਕਾਂ ਵਿੱਚ ਮਸ਼ਹੂਰ ਸੀ। ਜਦੋਂ ਕੋਈ ਰਾਜਾ ਮਹਾਰਾਜਾ ਜੰਗ ਵਿੱਚ ਸ਼ਹੀਦ ਹੋ ਜਾਂਦਾ ਸੀ ਤਾਂ ਉਸ ਦੀ ਪਤਨੀ ਵੱਲੋਂ ਇਹ ਰਸਮ ਪੂਰੀ ਕੀਤੀ ਜਾਂਦੀ ਸੀ। ਇਹ ਵੀ ਕਿਹਾ ਜਾਂਦਾ ਸੀ ਕਿ 5ਵੀਂ ਸਦੀ ਤੋਂ 9ਵੀਂ ਸਦੀ ਤੱਕ ਉੱਤਰ ਭਾਰਤ ਮਹਾਦੀਪ ਦੇ ਵੱਡੇ ਵੱਡੇ ਯੋਧਾ ਵੈਰੀਅਰ ਐਲੀਟ ਵਿੱਚ ਇਹ ਪ੍ਰਥਾ ਪੈਦਾ ਹੋਈ। ਖਾਸ ਕਰਕੇ ਇਹ ਪ੍ਰਥਾ ਹਿੰਦੂ ਸਰਮਾਏਦਾਰ ਘਰਾਣਿਆਂ ਵਿੱਚ ਨਿਭਾਈ ਜਾਂਦੀ ਸੀ।
ਹੌਲੀ-ਹੌਲੀ ਸਮੇਂ ਦੇ ਨਾਲ-ਨਾਲ ਇਹ ਪ੍ਰਥਾ ਵੱਧਦੀ ਗਈ ਤੇ 10ਵੀਂ ਸਦੀ ਤੱਕ ਇਹ ਕਾਫੀ ਮਸ਼ਹੂਰ ਹੋ ਗਈ। 18ਵੀਂ ਸਦੀ ਦੇ ਆਉਂਦੇ-ਆਉਂਦੇ ਇਹ ਪ੍ਰਥਾ ਦੇਸ਼ ਦੇ ਕਈ ਹਿੱਸਿਆਂ ਵਿੱਚ ਕੀਤੀ ਜਾਣ ਲੱਗੀ। ਇੱਥੋਂ ਤੱਕ ਕਿ ਇਸ ਦਾ ਅਸਰ ਇੰਡੋਨੇਸ਼ੀਆ ਤੇ ਵੀਅਤਨਾਮ ਵਿੱਚ ਵੀ ਵੇਖਿਆ ਗਿਆ। ਇਹ ਭਾਰਤੀ ਮਹਾਦੀਪ ਤੋਂ ਬਾਹਰ ਦੱਖਣ ਪੂਰਬ ਏਸ਼ੀਆ ਵਿੱਚ ਕਈ ਜਗ੍ਹਾ ਤੇ ਮਸ਼ਹੂਰ ਹੋ ਗਈ। ਕਈ ਇਤਿਹਾਸਕਾਰਾਂ ਦੇ ਮੁਤਾਬਕ ਇਹ ਪ੍ਰਥਾ ਪੂਰੇ ਭਾਰਤ ਵਿੱਚ ਕਦੇ ਵੀ ਨਹੀਂ ਫੈਲੀ। ਇਸ ਦਾ ਕੋਈ ਸਬੂਤ ਨਹੀਂ ਮਿਲਿਆ ਕਿ ਇਹ ਪੂਰੇ ਭਾਰਤ ਵਿੱਚ ਫੈਲ ਗਈ। ਕਈ ਇਤਿਹਾਸਕਾਰ ਇਹ ਵੀ ਮੰਨਦੇ ਆ ਕਿ ਇਹ ਪ੍ਰਥਾ ਗੁਪਤ ਸਾਮਰਾਜ ਤੋਂ ਪਹਿਲਾਂ ਨਿਭਾਈ ਜਾਂਦੀ ਸੀ। ਇਹਨਾਂ ਸਬੂਤਾਂ ਨੂੰ ਕੈਸੈਂਡਰੀਆ ਦੇ ਯੂਨਾਨੀ ਇਤਿਹਾਸਕਾਰ ਅਰਸਤੋਬਲਸ ਨੇ ਰਿਕਾਰਡ ਕੀਤਾ ਸੀ। ਅਰਸਤੋਬਲਸ 327 BC ਵਿੱਚ ਸਿਕੰਦਰ ਦੇ ਨਾਲ ਜਦੋਂ ਭਾਰਤ ਆਇਆ ਤਾਂ ਉਹਨੇ ਵੇਖਿਆ ਕਿ ਕਈ ਇਲਾਕਿਆਂ ਵਿੱਚ ਔਰਤਾਂ ਆਪਣੇ ਪਤੀ ਦੀ ਮੌਤ ਤੋਂ ਬਾਅਦ ਆਪਣੇ ਆਪ ਨੂੰ ਖਤਮ ਕਰ ਲੈਂਦੀਆਂ। ਇਸ ਤਰ੍ਹਾਂ ਕਰਨ ਵਿੱਚ ਉਹ ਗਰਵ ਮਹਿਸੂਸ ਕਰਦੀਆਂ। ਜੋ ਵੀ ਔਰਤ ਸਤੀ ਹੋਣ ਤੋਂ ਨਾ ਕਰ ਦਿੰਦੀ ਸੀ ਤਾਂ ਉਸ ਨੂੰ ਸਮਾਜ ਵਿੱਚ ਅਪਮਾਨ ਸਹਿਣਾ ਪੈਂਦਾ ਸੀ। ਲੋਕ ਉਸ ਨੂੰ ਮਨਹੂਸ, ਬਦਚਲਨ, ਹੋਰ ਪਤਾ ਨਹੀਂ ਕੀ ਕੁਝ ਕਹਿ ਕੇ ਬੁਲਾਉਂਦੇ। ਉਸ ਦਾ ਜਿਉਣਾ ਔਖਾ ਹੋ ਜਾਂਦਾ। ਇੱਕ ਗ੍ਰੀਕ ਇਤਿਹਾਸਕਾਰ ਡਾਇਓਡੋਰਸ ਸਿਕੁਲਸ ਨੇ ਲਿਖਿਆ ਕਿ ਸਤਲੁਜ ਤੇ ਰਾਵੀ ਦੇ ਵਿਚਕਾਰ ਕੈਥਈ ਲੋਕਾਂ ਨੇ ਵਿਧਵਾਵਾਂ ਨੂੰ ਸਤੀ ਹੁੰਦੇ ਵੇਖਿਆ। ਇੱਕ ਹੋਰ ਇਤਿਹਾਸਕਾਰ ਐਕਲਸ ਮਾਈਕਲਸ ਨੂੰ 664 ਈਸੀ ਵਿੱਚ ਪਹਿਲੇ ਸਬੂਤ ਸਤੀ ਹੋਣ ਦੇ ਨੇਪਾਲ ਤੋਂ ਮਿਲੇ। ਗੁਪਤ ਕਾਲ ਵਿੱਚ ਮਹਾਰਾਜਾ ਭਾਨੂ ਪ੍ਰਤਾਪ ਦੇ ਰਾਜ ਘਰਾਣੇ ਦੇ ਕੋਪਰਾਜ ਦੀ ਜੰਗ ਵਿੱਚ ਮੌਤ ਹੋ ਜਾਣ ਤੋਂ ਬਾਅਦ ਉਹਦੀ ਪਤਨੀ ਵੀ ਸਤੀ ਹੋਈ ਸੀ। ਕਈ ਇਤਿਹਾਸਕਾਰਾਂ ਨੇ ਸਤੀ ਹੋਣ ਦਾ ਇੱਕ ਕਾਰਨ ਇਹ ਵੀ ਕਿਹਾ ਕਿ ਬਾਹਰੀ ਹਮਲਾਵਰਾਂ ਵੱਲੋਂ ਜਦੋਂ ਕਿਸੇ ਰਾਜ ਤੇ ਹਮਲਾ ਕਰਕੇ ਸਾਰੇ ਮਰਦਾਂ ਨੂੰ ਮਾਰ ਦਿੱਤਾ ਜਾਂਦਾ ਸੀ, ਉਹਨਾਂ ਦੀਆਂ ਔਰਤਾਂ ਨੂੰ ਜ਼ਬਰਦਸਤੀ ਚੱਕ ਕੇ ਲੈ ਜਾਂਦੇ ਸੀ। ਇਸ ਡਰ ਦੇ ਕਾਰਨ ਆਪਣੀਆਂ ਪਤਨੀਆਂ ਨੂੰ ਰਾਜੇ ਮਹਾਰਾਜਾ ਵੱਲੋਂ ਆਪ ਹੀ ਮਾਰ ਦਿੱਤਾ ਜਾਂਦਾ ਸੀ, ਜਾਂ ਜੰਗ ਵਿੱਚ ਹੋਈ ਮੌਤ ਤੋਂ ਬਾਅਦ ਰਾਣੀਆਂ ਰਾਜੇ ਦੀ ਮੱਚਦੀ ਚਿਖਾ ਵਿੱਚ ਬੈਠ ਕੇ ਆਪਣੇ ਆਪ ਨੂੰ ਖਤਮ ਕਰ ਲੈਂਦੀਆਂ ਸੀ। ਇਹ ਪ੍ਰਥਾ ਜਿਵੇਂ ਮਰਜ਼ੀ ਸ਼ੁਰੂ ਹੋਈ ਹੋਵੇ, ਇਹਨੇ ਬਹੁਤ ਸਾਰੇ ਪਰਿਵਾਰਾਂ ਨੂੰ ਖਤਮ ਕਰ ਦਿੱਤਾ। ਬਹੁਤ ਸਾਰੇ ਘਰਾਂ ਦੇ ਬੱਚੇ ਬੇਘਰ ਹੋ ਗਏ ਇਸ ਪ੍ਰਥਾ ਕਰਕੇ। ਕਈ ਲੋਕ ਧਰਮ ਦੀ ਆੜ ਲੈ ਕੇ ਇਹ ਸਮਝਦੇ ਸੀ ਕਿ ਪਤੀ ਦੀ ਮੌਤ ਤੋਂ ਬਾਅਦ ਜਿਉਂਦੀ ਵਿਧਵਾ ਪਤਨੀ ਜੇ ਪਤੀ ਦੀ ਮੱਚਦੀ ਚਿਖਾ ਵਿੱਚ ਪਤੀ ਦੇ ਨਾਲ ਹੀ ਸੜਦੀ ਆ ਤਾਂ ਉਹਨਾਂ ਵੱਲੋਂ ਕੀਤੇ ਗਏ ਪਾਪ ਕੱਟੇ ਜਾਂਦੇ ਆ ਤੇ ਉਹਨਾਂ ਨੂੰ ਸਵਰਗ ਮਿਲਦਾ। ਅਲੱਗ-ਅਲੱਗ ਇਲਾਕਿਆਂ ਵਿੱਚ sati pratha ਨੂੰ ਲੈ ਕੇ ਲੋਕਾਂ ਦੇ ਅਲੱਗ-ਅਲੱਗ ਵਿਚਾਰ ਸੀ। ਮ੍ਰਿਤਕ ਪਤੀ ਨਾਲ ਸੜ ਕੇ ਸਵਰਗ ਮਿਲਦਾ ਜਾਂ ਨਹੀਂ ਇਹ ਤਾਂ ਪਤਾ ਨਹੀਂ, ਪਰ ਉਹਨਾਂ ਵੱਲੋਂ ਪਿੱਛੇ ਛੱਡੇ ਗਏ ਯਤੀਮ ਬੱਚਿਆਂ ਨੂੰ ਨਰਕ ਜ਼ਰੂਰ ਮਿਲ ਜਾਂਦਾ। ਜਿਉਂਦੀ ਔਰਤ ਨੂੰ ਸਤੀ ਕਿਵੇਂ ਕੀਤਾ ਜਾਂਦਾ ਸੀ, ਇਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਪਤੀ ਦੀ ਮੌਤ ਤੋਂ ਬਾਅਦ ਉਸ ਦੀ ਵਿਧਵਾ ਪਤਨੀ ਨੂੰ ਹਾਰ ਸ਼ਿੰਗਾਰ ਲਗਾ ਕੇ ਤਿਆਰ ਕੀਤਾ ਜਾਂਦਾ ਸੀ। ਫਿਰ ਉਸ ਨੂੰ ਭੰਗ ਪਿਆਈ ਜਾਂਦੀ ਸੀ। ਭੰਗ ਇੰਨੀ ਪਿਆਈ ਜਾਂਦੀ ਸੀ ਕਿ ਉਹ ਨਸ਼ੇ ਵਿੱਚ ਪਾਗਲਾਂ ਦੀ ਤਰ੍ਹਾਂ ਹੋ ਜਾਂਦੀ। ਫਿਰ ਉਸ ਨੂੰ ਫੜ ਕੇ ਸ਼ਮਸ਼ਾਨ ਘਾਟ ਤੱਕ ਲਿਜਾਇਆ ਜਾਂਦਾ। ਆਸੇ-ਪਾਸੇ ਢੋਲ ਵਜਾਏ ਜਾਂਦੇ। ਪਤੀ ਦੀ ਚਿਖਾ ਤੇ ਘਿਓ ਤੇ ਹੋਰ ਸਮੱਗਰੀ ਪਾਈ ਜਾਂਦੀ। ਇਸ ਨਾਲ ਬਹੁਤ ਜ਼ਿਆਦਾ ਧੂੰਆਂ ਹੁੰਦਾ। ਭੰਗ ਦੇ ਨਸ਼ੇ ਵਿੱਚ ਚੂਰ ਪਤਨੀ ਨੂੰ ਪਤੀ ਦੀ ਚਿਖਾ ਵਿੱਚ ਬਿਠਾ ਦਿੱਤਾ ਜਾਂਦਾ ਤੇ ਆਸੇ-ਪਾਸੇ ਢੋਲ ਵਜਾਏ ਜਾਂਦੇ।
ਚਿਖਾ ਨੂੰ ਲਾਂਬੂ ਲਾਇਆ ਜਾਂਦਾ, ਘਿਓ ਤੇ ਹੋਰ ਸਮੱਗਰੀ ਕਰਕੇ ਬਹੁਤ ਜ਼ਿਆਦਾ ਧੂੰਆਂ ਉੱਠਦਾ। ਜਿਉਂਦੀ ਪਤਨੀ ਅੱਗ ਵਿੱਚ ਸੜਦੀ, ਚੀਕਾਂ ਮਾਰਦੀ, ਰੋਂਦੀ ਕੁਰਲਾਉਂਦੀ, ਪਰ ਢੋਲ ਢਮੱਕਿਆਂ ਦੀ ਆਵਾਜ਼ ਉਹਦੀਆਂ ਚੀਕਾਂ ਨੂੰ ਦੱਬ ਲੈਂਦੀ। ਧੂੰਏ ਕਾਰਨ ਲੋਕਾਂ ਨੂੰ ਪਤਾ ਹੀ ਨਾ ਲੱਗਦਾ ਕਿ ਪਤਨੀ ਨੂੰ ਦਰਦ ਹੁੰਦਾ ਵੀ ਆ ਜਾਂ ਨਹੀਂ। ਨਾਲ ਉੱਚੀ ਉੱਚੀ ਨਾਅਰੇ ਲਾਏ ਜਾਂਦੇ, ਸਤੀ ਕੀ ਜੈ, ਸਤੀ ਕੀ ਜੈ। ਆਪਣੀਆਂ ਅੱਖਾਂ ਸਾਹਮਣੇ ਪਾਪ ਹੁੰਦਾ ਵੇਖ ਕੇ ਲੋਕਾਂ ਨੇ sati pratha ਨੂੰ ਧਰਮ ਦਾ ਆਦਰ ਕਰਨਾ ਸਮਝਿਆ। ਵੈਸੇ ਤਾਂ sati pratha ਇੱਕ ਕੁਪ੍ਰਥਾ ਹੀ ਸੀ, ਪਰ ਕਈ ਲੋਕ ਇਸ ਨੂੰ ਬਿਲਕੁਲ ਸਹੀ ਮੰਨਦੇ। ਇਸ ਪ੍ਰਥਾ ਨੂੰ ਖਤਮ ਕਰਨ ਲਈ ਸਮੇਂ-ਸਮੇਂ ਤੇ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਤੇ ਆਖਰਕਾਰ ਇਸ ਪ੍ਰਥਾ ਨੂੰ ਖਤਮ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਇਸ ਪ੍ਰਥਾ ਦਾ ਵਿਰੋਧ ਮੁਗਲਾਂ ਦੇ ਰਾਜ ਵਿੱਚ ਹਮਾਯੂ ਨੇ ਕੀਤਾ। ਬਾਦਸ਼ਾਹ ਅਕਬਰ ਨੇ ਇਸ ਪ੍ਰਥਾ ਤੇ ਰੋਕ ਲਾਈ ਤੇ 1582 ਵਿੱਚ ਅਕਬਰ ਨੇ ਇਸ ਪ੍ਰਥਾ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ। ਉਸ ਸਮੇਂ ਬਹੁਤ ਸਾਰੀਆਂ ਔਰਤਾਂ ਆਪਣੀ ਮਰਜ਼ੀ ਨਾਲ ਵੀ ਸਤੀ ਹੁੰਦੀਆਂ ਸੀ। ਉਸ ਤੋਂ ਬਾਅਦ ਜਹਾਂਗੀਰ ਨੇ ਵੀ ਇਸ ਪ੍ਰਥਾ ਨੂੰ ਖਤਮ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕੋਈ ਵੀ ਇਸ ਪ੍ਰਥਾ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਕਰ ਸਕਿਆ। ਇਸ ਪ੍ਰਥਾ ਨੂੰ ਪੂਰੀ ਤਰ੍ਹਾਂ ਖਤਮ ਕਰਨ ਦਾ ਕ੍ਰੈਡਿਟ raja ram mohan roy ਨੂੰ ਜਾਂਦਾ। Raja ram mohan roy ਇੱਕ ਵਾਰ ਆਪਣੇ ਕਿਸੇ ਕੰਮ ਲਈ ਵਿਦੇਸ਼ ਗਏ ਤੇ ਮਗਰੋਂ ਉਹਨਾਂ ਦੇ ਭਰਾ ਦੀ ਮੌਤ ਹੋ ਜਾਂਦੀ ਆ। ਭਰਾ ਦੀ ਮੌਤ ਤੋਂ ਬਾਅਦ ਉਹਨਾਂ ਦੀ ਭਾਬੀ ਨੂੰ ਸਤੀ ਦੇ ਨਾਂ ਤੇ ਜਿਉਂਦਿਆਂ ਸਾੜ ਦਿੱਤਾ ਗਿਆ। ਇਹ ਸੁਣ ਕੇ ਉਹ ਬਹੁਤ ਦੁਖੀ ਹੋਏ ਤੇ ਇਸ ਤੋਂ ਬਾਅਦ ਉਹਨਾਂ ਨੇ ਆਪਣੇ ਮਨ ਵਿੱਚ ਧਾਰ ਲਿਆ ਕਿ ਇਸ ਤਰ੍ਹਾਂ ਅੱਗੇ ਤੋਂ ਕਿਸੇ ਨਾਲ ਨਹੀਂ ਹੋਣ ਦੇਣਗੇ। ਇਸ ਤੋਂ ਬਾਅਦ ਬ੍ਰਿਟਿਸ਼ ਰਾਜ ਵੇਲੇ ਵੀ ਅੰਗਰੇਜ਼ਾਂ ਨੇ ਇਸ ਪ੍ਰਥਾ ਨੂੰ ਠੀਕ ਨਹੀਂ ਸਮਝਿਆ, ਪਰ ਲੋਕਾਂ ਵਿੱਚ ਅੰਧ ਵਿਸ਼ਵਾਸ ਜ਼ਿਆਦਾ ਹੋਣ ਕਰਕੇ raja ram mohan roy ਸਮਝ ਗਏ ਕਿ ਇਸ ਪ੍ਰਥਾ ਨੂੰ ਇੱਕਦਮ ਖਤਮ ਨਹੀਂ ਕੀਤਾ ਜਾ ਸਕਦਾ। ਇਸ ਦਾ ਪ੍ਰਭਾਵ ਲੋਕਾਂ ਵਿੱਚ ਖਤਮ ਕਰਨ ਲਈ raja ram mohan roy ਨੇ ਲੋਕਾਂ ਵਿੱਚ ਸਿੱਖਿਆ ਤੇ ਜਾਗਰੂਕਤਾ ਦੀ ਮੁਹਿੰਮ ਚਲਾਈ। ਉਹਨਾਂ ਨੇ ਲੋਕਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਜਿਉਂਦੇ ਸੜਨ ਦਾ ਸਵਰਗ ਜਾਂ ਨਰਕ ਨਾਲ ਕੋਈ ਸਬੰਧ ਨਹੀਂ। ਉਹਨਾਂ ਨੇ ਵਿਧਵਾਵਾਂ ਦਾ ਦੁਬਾਰਾ ਵਿਆਹ ਕਰਨ ਤੇ ਜ਼ੋਰ ਦਿੱਤਾ। Raja ram mohan roy ਨੇ ਇਸ ਤਰ੍ਹਾਂ ਦੀਆਂ ਪ੍ਰਥਾਵਾਂ ਨੂੰ ਖਤਮ ਕਰਨ ਲਈ ਉਹਨਾਂ ਨੂੰ ਹਿੰਦੀ, ਅੰਗਰੇਜ਼ੀ ਤੇ ਬੰਗਲਾ ਭਾਸ਼ਾ ਵਿੱਚ ਬਹੁਤ ਸਾਰੀਆਂ ਕਿਤਾਬਾਂ ਲਿਖ ਕੇ ਲੋਕਾਂ ਵਿੱਚ ਮੁਫਤ ਵੰਡੀਆਂ। ਉਸ ਤੋਂ ਬਾਅਦ raja ram mohan roy ਨੇ ਉਸ ਟਾਈਮ ਦੇ ਬ੍ਰਿਟਿਸ਼ ਇੰਡੀਆ ਦੇ ਗਵਰਨਰ ਲਾਰਡ ਵਿਲੀਅਮ ਬੈਂਟਿੰਕ ਨਾਲ ਮਿਲ ਕੇ 4 ਦਸੰਬਰ 1829 ਨੂੰ ਬੰਗਾਲ ਸਤੀ ਰੈਗੂਲੇਸ਼ਨ ਪਾਸ ਕਰਵਾਇਆ ਤੇ ਇਸ ਕਾਨੂੰਨ ਨਾਲ ਪੂਰੇ ਭਾਰਤ ਵਿੱਚ sati pratha ਤੇ ਰੋਕ ਲਾ ਦਿੱਤੀ ਗਈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦੀ ਚਿਖਾ ਦੇ ਨਾਲ 11 ਰਾਣੀਆਂ ਸਤੀ ਹੋਈਆਂ ਸੀ। ਤਾਂ ਦੋਸਤੋ, ਇਸ ਤਰ੍ਹਾਂ ਇਸ ਦਰਦਨਾਕ ਪ੍ਰਥਾ ਨੂੰ ਖਤਮ ਕਰ ਦਿੱਤਾ ਗਿਆ। ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਜੋ ਮੇਰੇ ਚੈਨਲ ਤੇ ਨਵੇਂ ਆ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਜਰੂਰ ਕਲਿੱਕ ਕਰ ਲੈਣ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ।